ਪਾਠ ਅੱਠਵਾਂ, ਤਿਤਲੀ-ਕੁਦਰਤ ਦੀ ਅਦਭੁੱਤ ਕਾਰੀਗਰ। ਉਦੇਸ਼: ਕੁਦਰਤ ਨਾਲ ਪਿਆਰ, ਹਮੇਸ਼ਾ ਖੁਸ਼ ਰਹਿਣ ਅਤੇ ਖੁਸ਼ੀਆਂ ਵੰਡਣ ਦੀ ਪ੍ਰੇਰਣਾ। ਤਿਤਲੀ ਹੁੰਦੀ ਰੰਗ ਬਿਰੰਗੀ, ਸਭ ਨੂੰ ਲੱਗਦੀ ਹੈ ਚੰਗੀ। ਕਾਰੀਗਰ ਇਹ ਹੈ ਰੱਬ ਦੀ, ਰੰਗਾਂ ਨਾਲ ਇਹ ਹੈ ਫੱਬਦੀ। ਲਾਲ, ਗੁਲਾਬੀ, ਨੀਲੇ, ਪੀਲੇ, ਕਿੰਨੇ ਸੋਹਣੇ ਰੰਗ ਰੰਗੀਲੇ। ਬਾਗਾਂ ਵਿੱਚ ਇਹ ਰਹਿੰਦੀ ਐ, ਫੁੱਲਾਂ ਦੇ ਮਨ ਨੂੰ ਭਾਉਂਦੀ ਹੈ। ਫੁੱਲ ਵੀ ਕਰਦੇ ਨੇ ਉਡੀਕ ਇਹਦੀ, ਮਰਦੇ ਹਨ ਅਦਾ ਤੇ ਇਹਦੀ। ਫੁੱਲ ਫੁੱਲ ਤੇ ਇਹ ਉੱਡਦੀ ਜਾਵੇ, ਫੁੱਲਾਂ ਦਾ ਰਸ ਪੀਂਦੀ ਜਾਵੇ। ਰੰਗ ਬਿਰੰਗੇ ਫੁੱਲਾਂ ਨੂੰ ਮਿਲਦੀ, ਆਪਣੀ ਧੁਨ ਵਿੱਚ ਹੈ ਇਹ ਜੀਂਦੀ। ਇਹਨੂੰ ਵੇਖ ਕੇ ਖੁਸ਼ ਸਭ ਹੋਵਣ, ਚਾਹਣ ਉਸ ਦੇ ਨਾਲ ਖੜੋਵਣ। ਪਕੜਨ ਲਈ ਬੱਚੇ ਪਿੱਛੇ ਭੱਜਦੇ, ਛੁਪ-ਛੁਪ ਕੇ ਇਹਨੂੰ ਹਨ ਫੜਦੇ। ਬੱਚਿਆਂ ਦੀ ਇਹ ਦੌੜ ਲਗਾਵੇ, ਫਿਰ ਵੀ ਪਕੜ ਵਿੱਚ ਨਾ ਆਵੇ। ਨਾਜ਼ੁਕ ਜਿਹੀ ਪਰੀ ਹੈ ਇਹ, ਜਾਦੂ ਦੀ ਛੜੀ ਹੈ ਇਹ। ਆਪਣੇ ਵੱਲ ਹੈ ਸਭ ਨੂੰ ਖਿੱਚੇ, ਵੇਖ ਕੇ ਕੋਈ ਨਾ ਅੱਖਾਂ ਮੀਚੇ। ਫੁੱਲਾਂ ਵਿੱਚ ਇਹਦੀ ਰੂਹ ਹੈ ਵਸਦੀ, ਸਭ ਨੂੰ ਛੱਡ ਇਹਨਾਂ ਪਿੱਛੇ ਨੱਸਦੀ। ਫੁੱਲ ਹੈ ਸੋਹਣੇ ਇੰਨੇ ਪਿਆਰੇ, ਜਿਵੇਂ ਬੱਚੇ ਮਾਂ ਦੀ ਅੱਖ ਦੇ ਤਾਰੇ। ਕੀ ਸਿੱਖਿਆ? ਕੁਦਰਤ ਨਾਲ ਪਿਆਰ, ਸਦਾ ਖੁਸ਼ ਰਹਿਣ ਦਾ ਗੁਣ।